ਨਾਭੇ ਦੇ ਨਾਲ ਲੱਗਦਾ ਪਿੰਡ ਸਾਦੋਹੇੜੀ ਤੇ ਇਸ ਸਾਦੋਹੇੜੀ ਪਿੰਡ ਦੀ ਨੁਹਾਰ ਬਦਲਣ ਦੀ ਕੋਸ਼ਿਸ਼ ਕੀਤੀ ਗਈ ਆ। ਬੋਰਡ ਦੇਖਿਆ ਮੈਂ ਪਿੰਡ ਦੇ ਦਾਖਲ ਹੋਣ ਦੇ ਰਸਤੇ ਤੇ ਕਿ ਜੇਕਰ ਸੂਬੇ ਦੇ ਮੁੱਖ ਮੰਤਰੀ ਨੂੰ ਸਾਡੇ ਪਿੰਡ ਦੇ ਕੀਤਾ ਹੈ ਕਾਰਜ ਜਾਂ ਸੱਭਿਆਚਾਰ ਜੋ ਵਧੀਆ ਲੱਗਦਾ ਤਾਂ ਸਨਮਾਨ ਕਰਨ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਕੀ ਸੋਚ ਹੈ? ਆਪਣੇ ਤੌਰ ਤੇ ਇਸ ਪਿੰਡ ਨੇ, ਪਿੰਡ ਦੇ ਨੌਜਵਾਨਾਂ ਨੇ, ਇੱਥੋਂ ਦੀ ਪੰਚਾਇਤ ਨੇ ਜਾਂ ਫਿਰ ਕਹਿ ਸਕਦੇ ਹਾਂ ਦੋਸਤ ਮਿੱਤਰਾਂ ਨੇ ਇੱਕ ਆਈਡੀਆ ਲਿਆ ਆਪਣੇ ਪਿੰਡ ਨੂੰ ਵਿਲੱਖਣ ਪਹਿਚਾਣ ਤੇ ਸੱਭਿਆਚਾਰ ਨੂੰ ਜੋੜਨ ਦੇ ਲਈ। ਤਾਂ ਇਸ ਪਿੰਡ ਦੇ ਵਿੱਚ ਕਿੰਨੇ ਮੁਲਾਜ਼ਮ ਨੇ, ਸਰਕਾਰੀ ਮੁਲਾਜ਼ਮ ਕਿੰਨੇ ਨੇ ਅਤੇ ਕਿੰਨੇ ਆਰਮੀ ਦੇ ਵਿੱਚ ਭਰਤੀ ਜਵਾਨ ਨੇ, ਉਹ ਸਾਰੀ ਡਿਟੇਲ ਜਿਹੜੀ ਇੱਥੇ ਲਿਖੀ ਆ। ਗੁਰਮੁਖੀ ਅੱਖਰ ਊੜਾ ਐੜਾ ਵੀ ਇੱਥੇ ਲਿਖਿਆ ਹੋਇਆ, ABC ਵੀ ਲਿਖੀ ਹੋਈ ਆ ਔਰ ਲਾਲਟੈਨ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਹੁੰਦੇ ਤੇ ਉਹ ਵੀ ਇੱਥੇ ਲਾਲਟੈਨ ਟੰਗੇ ਹੋਏ ਨਜ਼ਰ ਆਉਂਦੇ ਨੇ। ਤੇ ਇਹ ਨੌਜਵਾਨ ਖੜੇ ਨੇ, ਪਹਿਲਾਂ ਆਹ ਕਨਸੈਪਟ ਦੇਖ ਲਓ, ਕੋਈ ਨਹੀਂ ਆਖੇਗਾ ਕਿ ਇਹ ਪਿੰਡਾਂ ਦੀ ਲੋਕੇਸ਼ਨ ਆ ਜਾਂ ਫਿਰ ਕਹਿ ਸਕਦੇ ਇੱਕ ਸਾਦਾ ਜਿਹਾ ਪਿੰਡ ਆ। ਕੀ ਲੱਗਦਾ ਜਿਹੜੇ ਇਹ ਸਮਾਨ ਵਰਤੇ ਗਏ ਨੇ ਪੁਰਾਣੇ ਬੜੇ ਐਂਟੀਕ, ਹੋਰ ਬਹੁਤ ਸਾਰੀਆਂ ਚੀਜ਼ਾਂ ਪੁਰਾਣੀਆਂ ਹਨ, ਸੱਭਿਆਚਾਰਕ ਚੀਜ਼ਾਂ ਨੇ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਹਰ ਘਰ ਦੇ ਵਿੱਚ ਹੁੰਦੀਆਂ ਸੀ, ਕਿੱਥੋਂ ਸਮਾਨ ਮੰਗਾਇਆ ਗਿਆ?
ਪਿੰਡ ਨੇ ਮਾਣ ਬਖਸ਼ਿਆ ਜੀ ਸਾਨੂੰ ਸਾਰੇ ਨੇ, ਸਾਡੀ ਪੰਚਾਇਤ ਬਣੀ ਜੀ। ਅਤੇ ਇੱਕ ਮੋਟਿਵ ਸੀਗਾ ਜੀ ਪਹਿਲਾਂ ਵੀ ਵੋਟਾਂ ਤੋਂ, ਇਲੈਕਸ਼ਨ ਤੋਂ ਪਹਿਲਾਂ ਵੀ ਅਸੀਂ ਨੇ ਇੱਕ ਇਹ ਸੋਚ ਰੱਖੀ ਸੀ ਲੋਕਾਂ 'ਚ ਵੀ ਅਸੀਂ ਕੁਛ ਵੱਖਰਾ ਕਰਕੇ ਦਿਖਾਵਾਂਗੇ। ਮੋਟਿਵ ਇਹੀ ਹੈ ਜੀ ਵੀ ਅਸੀਂ ਤਾਂ ਚਾਹੁੰਦੇ ਹਾਂ ਪੰਜਾਬ ਦਾ ਹਰ ਇੱਕ ਪਿੰਡ ਇੱਦਾਂ ਹੀ ਸਾਫ਼ ਸੁਥਰਾ ਹੋ ਜਾਵੇ, ਨਸ਼ਾ ਰਹਿਤ ਹੋ ਜਾਵੇ। ਮੁੱਖ ਮੰਤਰੀ ਸਾਹਿਬ ਨੂੰ ਤਾਂ ਇੱਕ ਅਪੀਲ ਹੈ ਵੀ ਚਲੋ ਗੌਰਮੈਂਟ ਸਾਨੂੰ ਜੇ ਕੋਈ ਸਹਿਯੋਗ ਦਿੰਦੀ ਹੈ, ਕੋਈ ਗ੍ਰਾਂਟ ਦਿੰਦੀ ਆ, ਤਾਂ ਅਸੀਂ ਇਸ ਤੋਂ ਵੀ ਵਧੀਆ ਇਹਨੂੰ ਮਾਡਲ ਬਣਾ ਕੇ ਪੇਸ਼ ਕਰ ਸਕਦੇ ਹਾਂ।
ਪੰਜਾਬ ਨਾਭਾ ਤੇ ਨਾਭੇ ਦਾ ਪਿੰਡ ਸਾਦੋਹੇੜੀ, ਤੇ ਸਾਦੋਹੇੜੀ ਪਿੰਡ ਨੂੰ ਮੈਂ ਬਾਰ-ਬਾਰ ਕਹਿ ਰਿਹਾ ਕਿ ਨੌਜਵਾਨਾਂ ਨੇ ਇੱਕ ਵੱਖਰੀ ਸੋਚ ਦੇ ਕੇ ਇਸ ਪਿੰਡ ਨੂੰ ਬਦਲ ਕੇ ਇੱਕ ਵਿਰਾਸਤੀ ਤੇ ਸੱਭਿਆਚਾਰਕ ਪਿੰਡ ਬਣਾਉਣ ਦੇ ਲਈ ਇੱਕ ਉਪਰਾਲਾ ਕੀਤਾ ਗਿਆ ਆ। ਵੱਡੀ ਗੱਲ ਇਹ ਆ ਕਿ ਬਿਨਾਂ ਕਿਸੇ ਬਾਹਰੀ ਪਿੰਡ ਦੀ ਸਹਾਇਤਾ ਤੋਂ ਪਿੰਡ ਦੇ ਨੌਜਵਾਨਾਂ ਨੇ ਆਪਣਾ ਦਿਮਾਗ ਕਨਸੈਪਟ ਯੂਜ਼ ਕੀਤਾ ਗਿਆ, ਤਾਂ ਹਰ ਘਰ ਨੂੰ ਨਾਲ ਜੋੜਿਆ ਗਿਆ ਤੇ ਉਸ ਤੋਂ ਬਾਅਦ ਇਹ ਕਨਸੈਪਟ ਲਿਆਂਦਾ ਗਿਆ। ਤੇ ਇਹ ਨੌਜਵਾਨ ਖੜੇ ਨੇ, ਪਹਿਲਾਂ ਆਹ ਕਨਸੈਪਟ ਦੇਖ ਲਓ, ਕੋਈ ਨਹੀਂ ਆਖੇਗਾ ਕਿ ਇਹ ਪਿੰਡਾਂ ਦੀ ਲੋਕੇਸ਼ਨ ਆ ਜਾਂ ਫਿਰ ਕਹਿ ਸਕਦੇ ਇੱਕ ਸਾਦਾ ਜਿਹਾ ਪਿੰਡ ਆ। ਘਰਾਂ ਦੇ ਵਿੱਚ ਪਏ ਹੋਏ ਕਬਾੜ ਸਮਾਨ ਨੂੰ ਐਂਟੀਕ ਸਮਾਨ ਬਣਾ ਕੇ ਉਸ ਨੂੰ ਖੂਬਸੂਰਤ ਦਿੱਖ ਦੇ ਕੇ ਇਹ ਸਭ ਕੁਝ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਪਹਿਲਾਂ ਤਾਂ ਆਪਾਂ ਪਿੰਡ ਦੇ ਸਰਪੰਚ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਨੌਜਵਾਨ ਪਿੰਡ ਦੇ ਸਰਪੰਚ ਨੇ ਤਾਂ ਫਿਰ ਨੌਜਵਾਨ ਹੀ ਸਰਪੰਚ ਦੇ ਦੋਸਤ ਮਿੱਤਰ ਨੇ, ਗੱਲਬਾਤ ਕਰ ਲੈਣੇ ਕਿ ਕਿਸ ਤਰ੍ਹਾਂ ਸੋਚੀ। ਭਾਜੀ, ਸਰਪੰਚ ਹੋ ਤੇ ਕੀ ਨਾਂ ਤੁਹਾਡਾ?
ਮੇਰਾ ਸਹਿਜਵੀਰ ਸਿੰਘ ਚੱਠਾ ਨਾਮ ਹੈ ਜੀ।
ਅਤੇ ਪਿੰਡ ਨੇ ਮਾਣ ਬਖਸ਼ਿਆ ਜੀ ਸਾਨੂੰ ਸਾਰੇ ਨੇ, ਸਾਡੀ ਪੰਚਾਇਤ ਬਣੀ ਜੀ। ਅਤੇ ਇੱਕ ਮੋਟਿਵ ਸੀਗਾ ਜੀ ਪਹਿਲਾਂ ਵੀ, ਵੋਟਾਂ ਤੋਂ, ਇਲੈਕਸ਼ਨ ਤੋਂ ਪਹਿਲਾਂ ਵੀ ਅਸੀਂ ਨੇ ਇੱਕ ਇਹ ਸੋਚ ਰੱਖੀ ਸੀ ਲੋਕਾਂ 'ਚ ਵੀ ਅਸੀਂ ਕੁਛ ਵੱਖਰਾ ਕਰਕੇ ਦਿਖਾਵਾਂਗੇ, ਅਤੇ ਉਹੀ ਸੋਚ ਨੂੰ ਲੈ ਕੇ ਜੀ ਹੁਣ ਚੱਲੇ ਹਾਂ। ਬਾਕੀ ਵਰਿੰਦਰ ਸਾਡੇ ਨਾਲ ਜੁੜਿਆ ਜੀ, ਸਾਰਾ ਕੁਛ ਡਿਸਕਸ ਕਰਿਆ, ਪਹਿਲਾਂ ਵਿਉਂਤਬੰਦੀ ਬਣਾਈ ਜੀ, ਫਿਰ ਉਹਦੇ ਹਿਸਾਬ ਨਾਲ ਜੀ ਜਿੰਨਾ ਕੁ ਵੀ ਜਿਹਤੋਂ ਹੋਇਆ ਸਮੁੱਚੀ ਪੰਚਾਇਤ ਨੇ ਸਾਥ ਦਿੱਤਾ ਜੀ, ਸਮੁੱਚੇ ਨਗਰ ਨੇ ਸਾਥ ਦਿੱਤਾ, ਸਾਰਿਆਂ ਦਾ ਹੀ, ਕਿਸੇ ਦਾ ਥੋੜ੍ਹਾ ਕਿਸੇ ਦਾ ਬਹੁਤਾ, ਸਾਰਿਆਂ ਦੀ ਸਾਨੂੰ ਸਾਥ ਮਿਲਿਆ ਜੀ। ਔਰ ਇਹ ਤੁਸੀਂ ਦੇਖ ਰਹੇ ਹੋ, ਤੁਸੀਂ ਕੈਪਚਰ ਕਰ ਲਿਆ ਜੀ, ਅਜੇ ਚੱਲ ਰਿਹਾ ਜੀ ਕੰਮ।
ਕਿਵੇਂ ਚੱਠਾ ਜੀ, ਸਰਪੰਚ ਸਾਹਿਬ, ਕਿਵੇਂ ਵਰਿੰਦਰ ਨੇ ਜਦੋਂ ਆਈਡੀਆ ਦੱਸਿਆ, ਕਿਵੇਂ ਲੱਗਿਆ ਵੀ ਆਪਾਂ ਅਮਲੀ ਜਾਮਾ ਪਹਿਨਾਈਏ ਇੱਕ ਚੰਗਾ ਪਿੰਡ? ਹੁਣ ਲੱਗਦਾ ਕੁਝ ਪਰਸੈਂਟ ਤੱਕ ਲੱਗ ਰਿਹਾ ਕਿ ਹੁਣ ਵਾਕਈ ਵਿਲੱਖਣ ਪਿੰਡ ਆ?
ਦੇਖੋ ਜੀ, ਅਸੀਂ ਜਦੋਂ ਇਲੈਕਸ਼ਨ 'ਚ ਨਹੀਂ ਸੀਗੇ, ਇਸ ਤੋਂ ਪਹਿਲਾਂ ਵੀ ਸਾਡੇ ਮਾਇੰਡ 'ਚ ਸੀਗੀਆਂ ਇਹ ਚੀਜ਼ਾਂ ਸਾਰੀਆਂ ਵੀ ਅਸੀਂ ਕਰਨੀਆਂ ਨੇ। ਠੀਕ ਹੈ, ਵਰਿੰਦਰ ਨੇ ਉਹਨੂੰ ਇੱਕ ਦਿਸ਼ਾ ਦਿੱਤੀ ਜੀ, ਅਸੀਂ ਬਹਿ ਕੇ ਉਹਨੂੰ ਸ਼ੁਰੂ ਕਰਿਆ ਅਤੇ ਪਰ ਹੁਣ ਜਦੋਂ ਅਸੀਂ ਕਰ ਰਹੇ ਹਾਂ ਜੀ, ਸਾਨੂੰ ਲੋਕਾਂ ਵੱਲੋਂ ਪਿਆਰ ਬਹੁਤ ਮਿਲ ਰਿਹਾ ਜੀ, ਲੋਕ ਉਤਸ਼ਾਹਿਤ ਬਹੁਤ ਨੇ ਜੀ। ਹਰੇਕ ਬੰਦਾ, ਹਰੇਕ ਵਿਅਕਤੀ ਪਿੰਡ ਦਾ ਇਹ ਸੋਚ ਰਿਹਾ ਵੀ ਮੇਰੇ ਘਰ ਅੱਗੋਂ ਨਾ ਐਂ ਰਹਿ ਜਾਵੇ, ਵੀ ਅਸੀਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਜੀ, ਸਾਰਾ ਪਿੰਡ, ਸਾਰਾ ਨਗਰ ਸਹਿਯੋਗ ਕਰ ਰਿਹਾ ਜੀ ਸਾਡੇ ਨਾਲ। ਅਤੇ ਦੂਜੀ ਗੱਲ, ਆਲੇ ਦੁਆਲੇ ਦੇ ਪਿੰਡ ਜਿਹੜਾ ਵੀ ਕੋਈ ਇੱਥੋਂ ਨਿਕਲਦਾ ਜੀ, ਉਹ ਦੇਖ ਕੇ ਜਾਂਦਾ, ਸਾਨੂੰ ਪੁੱਛ ਕੇ ਜਾਂਦਾ। ਕਿੰਨੇ YOUTUBER, BLOGGER ਇਸ ਦੀਆਂ ਵੀਡੀਓਜ਼, ਰੀਲਸ ਬਣਾ ਕੇ ਲੈ ਕੇ ਜਾਂਦੇ ਨੇ ਜੀ। ਸਾਨੂੰ ਉਹ ਚੀਜ਼ ਤੋਂ ਬਹੁਤ ਖੁਸ਼ੀ ਹੁੰਦੀ ਹੈ ਜੀ ਵੀ ਅਸੀਂ ਇੱਕ ਨਵੀਂ ਦਿਸ਼ਾ, ਇੱਕ ਨੌਜਵਾਨੀ ਜਦੋਂ ਵਿਰਾਸਤੀ ਚੀਜ਼ਾਂ ਦੇਖਦੀ ਹੈ ਵੀ ਸਾਡੇ ਵਿਰਾਸਤ 'ਚ ਇਹ ਕੁਛ ਸੀ, ਉਹਨਾਂ ਦੇ ਬਜ਼ੁਰਗ ਕੀ ਕੁਛ ਸਾਨੂੰ ਦੇ ਕੇ ਗਏ ਨੇ, ਉਹ ਚੀਜ਼ਾਂ ਨੂੰ ਇੱਕ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ। ਹਜੇ ਕੰਮ ਚੱਲ ਰਿਹਾ, ਇਨ ਪ੍ਰੋਸੈਸ ਹੈ ਜੀ, ਅਤੇ ਛੇਤੀ ਹੀ ਅਸੀਂ ਕੁਛ ਹੋਰ ਵੀ ਇਸ ਤੋਂ ਵੀ ਵੱਧ ਕੇ ਪੇਸ਼ ਕਰਾਂਗੇ ਜੀ।
ਕੀ ਲੱਗਦਾ ਜਿਹੜੇ ਇਹ ਸਮਾਨ ਵਰਤੇ ਗਏ ਨੇ ਪੁਰਾਣੇ, ਬੜੇ ਐਂਟੀਕ ਸਮਾਨ ਨੇ, ਜਿਵੇਂ ਚਰਖਾ, ਲਾਲਟੈਨ ਹੋ ਗਿਆ, ਹੋਰ ਬਹੁਤ ਸਾਰੀਆਂ ਚੀਜ਼ਾਂ ਪੁਰਾਣੀਆਂ ਨਾ ਸੱਭਿਆਚਾਰਕ ਚੀਜ਼ਾਂ ਨੇ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਹਰ ਘਰ ਦੇ ਵਿੱਚ ਹੁੰਦੀਆਂ ਸੀ, ਕਿੱਥੋਂ ਸਮਾਨ ਮੰਗਾਇਆ ਗਿਆ?
ਇਹ ਸਮਾਨ ਜਿਹੜਾ ਹੈਗਾ ਜੀ, ਇਹ ਸਾਰਾ ਓਰੀਜਨਲ ਸਮਾਨ ਹੈ। ਇਹ ਸਾਡੇ ਪਿੰਡ ਦੀ ਜਿਹੜਾ ਬਜ਼ੁਰਗਾਂ ਨੇ ਕਿਸੇ ਉਹਨਾਂ ਦੇ ਅੱਗੇ ਬੱਚਿਆਂ ਨੇ ਸੰਭਾਲ ਕੇ ਰੱਖਿਆ ਸੀਗਾ ਜੀ, ਜਾਂ ਉਹ ਕੋਈ ਬਜ਼ੁਰਗ ਬੈਠੇ ਨੇ, ਉਹਨਾਂ ਨੇ ਸਾਨੂੰ ਇਹ ਸਮਾਨ ਦਿੱਤਾ ਜੀ। ਵੀ ਸਾਡਾ ਜਿਵੇਂ ਚਰਖਾ ਤੁਸੀਂ ਦੇਖਿਆ, ਖੁੰਡੇ ਨੇ, ਬਹੁਤ ਕੁਛ ਹੈ ਜੀ ਹੋਰ ਵੀ, ਜੋ ਅਸੀਂ ਹਜੇ ਉਹਦਾ ਮਾੜਾ ਮੋਟਾ ਕੁਛ ਰਿਪੇਅਰ ਹੋਣ ਵਾਲੀ ਸੀਗੀ, ਉਹ ਚੱਲ ਰਹੀ ਹੈ ਜੀ। ਅਤੇ ਇਹ ਕੁਛ ਵੀ, ਇਹ ਸਿਰਫ ਇਹੀ ਸੀਗਾ ਵੀ ਜਿਹੜੀ ਅੱਗੇ ਦੀ ਜਨਰੇਸ਼ਨ ਹੈ ਵੀ ਉਹ ਦੇਖ ਸਕੇ ਜੀ। ਵੀ
ਸਰਪੰਚ ਸਾਹਿਬ, ਇਹ ਹੁੰਦਾ ਕਿ ਆਪਾਂ ਕੋਈ ਚੀਜ਼ ਨੂੰ ਸ਼ੁਰੂ ਕਰ ਲੈਂਦੇ ਹਾਂ ਨਾ, ਸ਼ੁਰੂ ਹੋਇਆ ਹੋਇਆ ਚੱਲ ਰਿਹਾ, ਇਹ ਤਾਂ ਨਹੀਂ ਹੋਊਗਾ ਵੀ ਇੱਕ ਵਾਰ ਕਰਕੇ ਮੁੜ ਕੇ ਸਾਰ ਨਹੀਂ ਲੈਣੀ ਜਾਂ ਸਾਂਭ ਸੰਭਾਲ ਨਹੀਂ ਕਰਨੀ, ਦੇਖੋ ਉੱਥੇ ਆ ਕੇ ਫਿਰ ਮਾਰ ਪੈਂਦੀ ਆ।
ਦੇਖੋ ਜੀ, ਅਸੀਂ ਨਾਲ ਦੀ ਨਾਲ ਵਰਿੰਦਰ ਦਾ ਕੰਸੈਪਟ ਬਹੁਤ ਵਧੀਆ ਸੀਗਾ ਜੀ, ਇਹ ਸਾਰਾ ਹੈ ਨਾ ਪੰਚਾਇਤ ਦਾ ਸੀਗਾ, ਨਾਲ ਸਹਿਯੋਗ ਨਗਰ ਦਾ ਸੀਗਾ। ਅਸੀਂ ਜਦੋਂ ਇਹ ਕੰਮ ਸ਼ੁਰੂ ਕਰਿਆ, ਉਦੋਂ ਨਾਲ ਇਹ ਸੋਚ ਕੇ ਵੀ ਚੱਲੇ ਵੀ ਠੀਕ ਹੈ, ਅਸੀਂ ਇੱਕ ਵਾਰ ਕਰਤਾ, ਵੀ ਮੁੜ ਕੇ ਕਿਤੇ ਇਹ ਚਿੱਟਾ ਹਾਥੀ ਨਾ ਬਣ ਕੇ ਖੜ੍ਹ ਜਾਵੇ, ਵੀ ਇਹਨਾਂ ਨੂੰ ਕੋਈ ਦੇਖੇ ਹੀ ਨਾ।
ਉਹਦੇ ਨਾਲ ਨਾਲ ਅਸੀਂ ਪੈਰਲਲ ਉਹਨੂੰ ਸਾਂਭ ਸੰਭਾਲ ਦਾ ਵੀ ਕੰਮ ਕਰ ਰਹੇ ਹਾਂ ਜੀ। ਜਿਵੇਂ ਅਸੀਂ ਬੂਟੇ ਲਾ ਰਹੇ ਹਾਂ, ਹੋਰ ਕਰ ਰਹੇ ਹਾਂ, ਤਾਂ ਉਹਨੂੰ ਨਾਲ ਪਾਣੀ ਪਾਉਣ ਵਾਲੇ ਬੰਦੇ ਦਾ ਵੀ ਇੰਤਜ਼ਾਮ ਕਰਿਆ ਨਾਲ ਦੀ ਨਾਲ, ਵੀ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਜੀ ਜੀ
ਕੋਈ ਪੇਂਟ ਕਰ ਰਹੇ ਹਾਂ, ਕੁਛ ਕਰ ਰਹੇ ਹਾਂ, ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਨਾਲ ਰੱਖ ਕੇ ਚੱਲ ਰਹੇ ਹਾਂ ਜੀ।
ਇੱਕ ਬੋਰਡ ਦੇਖਿਆ ਮੈਂ ਪਿੰਡ ਦੇ ਦਾਖਲ ਹੋਣ ਦੇ ਰਸਤੇ ਤੇ ਕਿ ਜੇਕਰ ਸੂਬੇ ਦੇ ਮੁੱਖ ਮੰਤਰੀ ਨੂੰ ਸਾਡੇ ਪਿੰਡ ਦੇ ਕੀਤਾ ਹੈ ਕਾਰਜ ਜਾਂ ਸੱਭਿਆਚਾਰ ਜੋ ਵਧੀਆ ਲੱਗਦਾ ਤਾਂ ਸਨਮਾਨ ਕਰਨ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਕੀ ਸੋਚ ਹੈ, ਕੀ ਕਰਨਾ ਚਾਹੁੰਦੇ ਹੋ?
ਉਹਦੇ ਪਿੱਛੇ ਮੋਟਿਵ ਇਹੀ ਹੈ ਜੀ ਵੀ ਅਸੀਂ ਤਾਂ ਚਾਹੁੰਦੇ ਹਾਂ ਪੰਜਾਬ ਦਾ ਹਰ ਇੱਕ ਪਿੰਡ ਇੱਦਾਂ ਹੀ ਸਾਫ਼ ਸੁਥਰਾ ਹੋ ਜਾਵੇ, ਨਸ਼ਾ ਰਹਿਤ ਹੋ ਜਾਵੇ। ਮੁੱਖ ਮੰਤਰੀ ਸਾਹਿਬ ਨੂੰ ਤਾਂ ਇੱਕ ਅਪੀਲ ਹੈ ਵੀ ਚਲੋ ਗੌਰਮੈਂਟ ਸਾਨੂੰ ਜੇ ਕੋਈ ਸਹਿਯੋਗ ਦਿੰਦੀ ਹੈ, ਕੋਈ ਗ੍ਰਾਂਟ ਦਿੰਦੀ ਆ, ਤਾਂ ਅਸੀਂ ਇਸ ਤੋਂ ਵੀ ਵਧੀਆ ਇਹਨੂੰ ਮਾਡਲ ਬਣਾ ਕੇ ਪੇਸ਼ ਕਰ ਸਕਦੇ ਹਾਂ, ਜੋ ਕਿ ਇੱਕ ਪੰਜਾਬ ਦੇ ਪਿੰਡਾਂ ਲਈ ਐਗਜ਼ੈਂਪਲ ਸੈੱਟ ਹੋ ਸਕਦੀ ਹੈ। ਉਹ ਮੋਟਿਵ ਨਾਲ ਅਸੀਂ ਉਹ ਬੋਰਡ 'ਤੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰੀ ਹੈ ਜੀ।
ਕੀ ਸਰਪੰਚ ਸਾਹਿਬ, ਹਰ ਪਿੰਡ ਦੇ ਲਈ ਮੁਮਕਿਨ ਆ ਕਿ ਉਹ ਅਜਿਹਾ ਖਰਚ ਕਰ ਸਕਦਾ? ਕਿੰਨੇ ਖਰਚ ਦੀ ਲੋੜ ਆ? ਕੀ ਇਸ ਪਿੰਡ ਨੂੰ ਜ਼ਮੀਨ ਤੋਂ ਆਮਦਨੀ ਆ, ਕੋਈ ਹੋਰ ਸਾਧਨ ਆਮਦਨ ਦਾ, ਜਾਂ ਫਿਰ ਕੋਈ ਬਾਹਲਾ ਖਰਚਾ ਨਹੀਂ ਹੁੰਦਾ?
ਜਿਹੜਾ ਜੀ ਤਾਂ ਦੇਖੋ ਪੰਚਾਇਤ ਵੱਲੋਂ ਹੋ ਰਿਹਾ ਹੈ, ਉਹ ਤਾਂ ਹੈਗਾ ਹੀ ਹੈਗਾ। ਕੁਛ ਜਿਵੇਂ ਪ੍ਰਾਈਵੇਟ ਬਿਲਡਿੰਗਸ ਨੂੰ ਆਪਾਂ ਪੰਚਾਇਤ ਰਾਹੀਂ ਨਹੀਂ ਪੇਂਟ ਕਰ ਸਕਦੇ, ਤਾਂ ਉਹ ਲੋਕਾਂ 'ਚ ਆਪਦੇ 'ਚ ਵੀ ਉਤਸ਼ਾਹ ਚਾਹੀਦਾ। ਜਿਵੇਂ ਕੋਈ ਪਰਿਵਾਰ ਹੈ, ਗਰੀਬ ਪਰਿਵਾਰ ਹੈ, ਨਹੀਂ ਕਰਾ ਸਕਦਾ, ਤਾਂ ਉਹਨੂੰ ਇਕੱਠੇ ਹੋ ਕੇ ਜੀ ਅਸੀਂ ਸਾਰੇ ਸਾਥ ਦੇ ਰਹੇ ਹਾਂ ਵੀ ਉਹਦਾ ਵੀ ਨਾ ਛੱਡਿਆ ਜਾਵੇ ਜੀ, ਉਹਨੂੰ ਵੀ ਨਾਲ ਦੀ ਨਾਲ ਪੇਂਟ ਕਰਿਆ ਜਾਵੇ। ਸਾਡੇ ਨਾਲ ਕਾਫੀ, ਜਿਵੇਂ ਤੁਸੀਂ ਦੇਖ ਰਹੇ ਹੋ, ਯੂਥ ਜੁੜਿਆ ਹੋਇਆ ਜੀ। ਸਾਡੇ ਨਾਲ ਸੰਸਥਾਵਾਂ ਪਿੰਡ ਵੱਲੋਂ ਹੈ, ਜੋ ਪਿੰਡ ਦੀਆਂ ਆਲਰੇਡੀ ਚੱਲ ਰਹੀਆਂ ਨੇ, ਯੂਥ ਕਲੱਬ ਨੇ ਜੀ, ਉਹ ਜੁੜੇ ਹੋਏ ਨੇ। ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜੀ, ਉਹ ਸਾਡਾ ਸਾਥ ਦੇ ਰਹੀ ਆ।
ਅਸੀਂ ਦੇਖਿਆ ਚਿੜੀਆਂ ਲੱਗੀਆਂ ਹੋਈਆਂ ਨੇ, ਇਹ ਇਹਨਾਂ ਦਾ ਕੋਈ ਮਤਲਬ ਮਾਲਕ ਨਹੀਂ, ਸਾਰੇ ਪਿੰਡ ਦੀ ਵਿਰਾਸਤ ਸਾਂਝੀ ਹੈ ਕਹਿੰਦਾ।
ਇਹ ਵੈਸੇ ਵੀ ਆਸਟ੍ਰੇਲੀਅਨ ਚਿੜੀਆਂ ਨੇ ਜੀ, ਅਤੇ ਇਹਨਾਂ ਦਾ ਜਿਹੜਾ ਫੂਡ ਵਗੈਰਾ ਉਹ ਵੀ ਨਾਲ ਆ, ਦਵਾਈ ਵੀ ਇਹਨਾਂ ਦੀ ਮੈਡੀਸਨ ਵੀ ਅੰਦਰ ਆ ਜੀ, ਵੀ ਆਪਦੇ ਆਪ ਉਹ ਜੇ ਕੋਈ ਪ੍ਰੋਬਲਮ ਆਉਂਦੀ ਆ ਤਾਂ ਆਪਦੇ ਆਪ ਉਹ ਕਿਉਰ ਵੀ ਹੋ ਸਕਣ।
ਅੱਛਾ, ਆਪਣੇ ਆਪ ਲੈ ਲੈਂਦੇ ਨੇ। ਕਿਆ ਬਾਤ ਹੈ।
ਹਾਂਜੀ।
ਬਰਸਾਤ ਨੂੰ ਲੈ ਕੇ ਠੰਡ ਗਰਮੀ ਦਾ ਕੋਈ ਅਸਰ?
ਨਹੀਂ, ਕੋਈ ਇਹਨਾਂ 'ਤੇ ਅਸਰ ਨਹੀਂ ਹੈਗਾ ਜੀ। ਉੱਥੇ ਛਾਂ ਹੈ ਜੀ ਬੂਟੇ ਦੀ, ਅਸੀਂ ਉਹ ਲੋਕੇਸ਼ਨ ਦੇਖ ਕੇ ਲਾਈਆਂ ਨੇ ਵੀ ਜਿਹੜਾ ਉਹਨਾਂ ਨੂੰ ਨਾ ਤਾਂ ਧੁੱਪ ਲੱਗੇ, ਨਾ ਕੋਈ ਗਰਮੀ ਦਾ ਜਾਂ ਕੁਛ ਵੀ ਉਹ ਲੱਗੇ ਜੀ।
ਬਿਲਕੁਲ। ਵਰਿੰਦਰ ਵੀ ਇੱਥੇ। ਵਰਿੰਦਰ, ਕਿਵੇਂ ਲੱਗਦਾ ਜਿਹੜੀ ਇਹ ਸੋਚ ਅਪਣਾਈ ਹੈ ਪੰਚਾਇਤ ਨੇ, ਅਮਲੀ ਜਾਮਾ ਪਹਿਨਾਇਆ, ਸਾਥ ਦਿੱਤਾ, ਕਿ ਕਿੰਨਾ ਕੁ ਔਖਾ ਪਹਿਲਾਂ ਇਹ ਮਾਡਲ ਜਦੋਂ ਤਿਆਰ ਕਰਦੇ ਆਪਾਂ, ਔਖਾ ਲੱਗਿਆ ਇਹ ਚੀਜ਼ ਨੂੰ ਜਦ ਆਪਾਂ ਹਲੇ ਸ਼ੁਰੂ ਨਹੀਂ ਕਰਦੇ ਹੈਗੇ?
ਨਹੀਂ ਬਾਈ ਜੀ, ਕੋਈ ਔਖਾ ਨਹੀਂ, ਸਾਰੇ ਪਿੰਡ ਦਾ ਸਾਥ ਹੀ ਮਿਲਿਆ ਤੇ ਕਿਸੇ ਨੇ ਵੀ ਪਿੰਡ 'ਚ ਵੀ ਕਰਨਾ ਤੇ ਕੋਈ ਔਖਾ ਨਹੀਂ, ਜੇ ਨਾਲ ਮਿਲ ਕੇ ਚੱਲਦੇ ਨੇ ਸਾਰੇ, ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਚੱਲਦੇ ਨੇ, ਰਲ ਮਿਲ ਕੇ ਭਾਈਚਾਰਕ ਸਾਂਝ ਨੂੰ ਕਾਇਮ ਰੱਖ ਕੇ ਚੱਲਦੇ ਨੇ, ਤਾਂ ਕਿਸੇ ਪਿੰਡ ਲਈ ਕੋਈ ਔਖਾ ਨਹੀਂ ਹੈਗਾ, ਕਿਉਂਕਿ ਆਪਣਾ ਆਪਣਾ ਘਰ ਹੈ, ਸਫਾਈ ਹੋਣੀ ਆ ਸਾਰਿਆਂ ਦੇ ਆਪਣੇ ਆਪਣੇ ਘਰ ਮੂਹਰੇ ਹੋਣੀ ਆ, ਤਾਂ ਸਾਰੇ ਉਸ ਚੀਜ਼ ਨਾਲ ਬੱਚੇ ਜੁੜੇ ਨੇ, ਸਾਡੇ ਨਾਲ ਲੇਡੀਜ਼ ਸਾਰੇ ਪਿੰਡ ਦੀਆਂ ਉਹ ਜੁੜੀਆਂ ਨੇ। ਸਫਾਈ ਜਿਹਤੋਂ ਜਿਹਤੋਂ ਜੋ ਵੀ ਕੰਮ ਆਪਾਂ ਲਿਆ, ਲੇਡੀ ਨੇ ਸਫਾਈ ਦਾ ਸਾਂਭਿਆ, ਬੱਚਿਆਂ ਨੇ ਜਦੋਂ ਗਰੀਨਰੀ ਕੀਤੀ ਅਸੀਂ ਬੱਚਿਆਂ ਨੇ ਸਹਿਯੋਗ ਦਿੱਤਾ, ਬਜ਼ੁਰਗਾਂ ਦਾ ਵੀ ਸਹਿਯੋਗ ਰਿਹਾ ਅਤੇ ਉਹਨਾਂ ਨੇ ਆਪਣੀਆਂ ਰਾਇਆਂ ਦਿੱਤੀਆਂ ਵੀ ਇਹ ਕਰੋ, ਕੋਈ ਔਖਾ ਨਹੀਂ ਜੀ।
ਜੇ ਮਤਲਬ ਕੋਈ ਹੋਰ ਪਿੰਡ ਕਰਨਾ ਚਾਹਵੇ ਤਾਂ ਸਹਿਯੋਗ ਕਰ ਸਕਦੇ ਹੋ?
ਹਾਂਜੀ, ਪੂਰੇ ਮੇਰੇ ਕੋਲੇ ਪੂਰੇ ਪੰਜਾਬ ਦੀ ਮੈਪ ਤਿਆਰ ਆ ਇੱਕ ਤਰ੍ਹਾਂ ਦਾ ਕਹਿ ਸਕਦਾ। ਕੋਈ ਵੀ ਕੋਈ NRI ਵੀਰ ਆਪਣਾ ਪਿੰਡ ਨੂੰ ਇੱਦਾਂ ਦਾ ਬਣਾਉਣਾ ਚਾਹੁੰਦਾ ਤਾਂ ਮੇਰੇ ਕੋਲੇ ਆਪਣਾ ਪਿੰਡ ਅਸੀਂ ਜਾਵਾਂਗੇ, ਸਾਡੀ ਸਾਰੀ ਟੀਮ ਜਾਊਗੀ ਅਤੇ ਉਹ ਦੇਖ ਕੇ ਅਸੀਂ ਅਰੇਂਜ ਕਰ ਸਕਦੇ ਹਾਂ ਸਰ।
ਮਤਲਬ ਇੱਕ ਪੂਰੇ ਪੰਜਾਬ ਨੂੰ ਇਹ ਰੰਗਲਾ ਅਜਿਹਾ ਪੰਜਾਬ ਬਣਾਉਣ ਦੀ ਪੂਰਾ ਕਨਸੈਪਟ ਹੈਗਾ।
ਉਹ ਇਹ ਹੈ ਨਾ ਜੀ, ਹੁਣ ਮੁੱਖ ਮੰਤਰੀ ਸਾਹਿਬ ਕਹੀ ਜਾਂਦੇ ਆ ਵੀ ਰੰਗਲਾ ਪੰਜਾਬ ਬਣਾਉਣਾ ਬਣਾਉਣਾ ਬਣਾਉਣਾ, ਅਤੇ ਉਹ ਗੱਲਾਂ ਨਾਲ ਤਾਂ ਨਹੀਂ ਬਣਨਾ, ਦੇਖੋ ਸ਼ੁਰੂਆਤ ਕਿਤੋਂ ਕਰਨੀ ਪਊਗੀ।
ਮਤਲਬ ਸਾਦੋਹੇੜੀ ਤੋਂ ਸ਼ੁਰੂਆਤ ਹੋ ਗਈ ਆ।
ਹਾਂ, ਤਾਂ ਹੀ ਅਸੀਂ ਬੋਰਡ ਲਗਾਇਆ ਵੀ ਜੇ ਇਹ ਪਿੰਡ ਸਾਫ਼ ਸਫਾਈ ਜਾਂ ਰੰਗਲੇ ਪੰਜਾਬ ਦਾ ਅਵਾਰਡ ਦੇ ਕਾਬਲ ਹੈ ਤਾਂ ਮੁੱਖ ਮੰਤਰੀ ਸਾਹਿਬ ਸਾਡੇ ਨਾਲ ਕੋਈ ਜਾਂ ਉਹਨਾਂ ਦਾ ਕੋਈ ਟੀਮ ਮੈਂਬਰ ਆਪ ਸੰਪਰਕ ਕਰਨ, ਕਿਉਂਕਿ ਅਸੀਂ ਜੋ ਕਰਨਾ ਸੀ ਸਾਡੇ ਯੂਥ ਨੇ, ਸਰਪੰਚ ਸਾਹਿਬ, ਪੰਚਾਇਤ ਖੜ੍ਹੀ ਆ, ਸਾਰੇ ਨਗਰ ਨੇ ਜੋ ਅਸੀਂ ਕਰਕੇ ਦਿਖਾਉਣਾ ਸੀਗਾ ਉਹ ਅਸੀਂ ਦਿਖਾਤਾ, ਅਤੇ ਅੱਗੇ ਹੁਣ ਜੇ ਉਹ ਨਹੀਂ ਐਪਰੀਸ਼ੀਏਟ ਕਰਨਗੇ ਇਹ ਚੀਜ਼ ਨੂੰ ਤਾਂ ਫਿਰ ਉਹਨਾਂ ਦੀ ਗਲਤ ਗੱਲ ਆ।
ਮਤਲਬ ਸਰਕਾਰ ਨੂੰ ਅੱਗੇ ਆ ਕੇ ਪਿੰਡ ਨੂੰ ਸਨਮਾਨ ਕਰਨਾ ਚਾਹੀਦਾ ਅਤੇ ਹੌਸਲਾ ਅਫਜ਼ਾਈ ਕਰਨੀ ਚਾਹੀਦੀ।
ਬਿਲਕੁਲ ਬਿਲਕੁਲ ਜੀ, ਕੰਸੈਪਟ ਹੋਰ ਵੀ ਬਹੁਤ ਨੇ, ਲਾਇਬ੍ਰੇਰੀ ਬਣਾ ਰਹੇ ਹਾਂ ਅਸੀਂ। ਪਿੰਡਾਂ ਦੇ ਵਿੱਚ ਲਾਇਬ੍ਰੇਰੀ ਬਣਦੀ ਆ, ਕਮਰੇ 'ਚ ਬਣਾ ਦਿੰਦੇ ਨੇ, ਕਮਰਾ ਵੀ ਉਹ ਯੂਜ਼ ਕੀਤਾ ਜਾਂਦਾ ਵੀ ਜਿਹੜਾ ਬਹੁਤ ਜ਼ਿਆਦਾ ਦੂਰ ਹੋਵੇ, ਕਿਉਂਕਿ ਉੱਥੇ ਪੜ੍ਹਨ ਜਾਂਦਾ ਨਹੀਂ ਕੋਈ, ਕਿਤਾਬਾਂ ਨੂੰ ਜਾਲੇ ਲੱਗ ਜਾਂਦੇ ਆ। ਅਸੀਂ ਓਪਨ ਲਾਇਬ੍ਰੇਰੀ ਬਣਾ ਰਹੇ ਹਾਂ ਵੀ ਕੋਈ ਵੀ, ਕਿਉਂਕਿ ਕਿਤਾਬ ਕਦੇ ਚੋਰੀ ਨਹੀਂ ਹੁੰਦੀ।
ਪਿੰਡ ਦੇ ਵਿੱਚ।
ਹਾਂ, ਜਿਹੜਾ ਪੜ੍ਹਦਾ ਉਹ ਕਦੇ ਚੋਰੀ ਨਹੀਂ ਕਰਦਾ। ਕਿਤਾਬ ਅਸੀਂ ਓਪਨ ਲਾਇਬ੍ਰੇਰੀ ਰੱਖਾਂਗੇ ਦੋ, ਠੀਕ ਹੈ ਜੀ, ਕਿਸੇ ਨੇ ਵੀ ਬੁੱਕ ਪੜ੍ਹਨੀ ਆ ਅਤੇ ਉਹ ਪ੍ਰੋਪਰ ਉਹ ਬੁੱਕ ਪੜ੍ਹਨ ਵਾਲਾ ਮਾਹੌਲ ਵੀ ਬਣਾਵਾਂਗੇ।
ਪਿੰਡ ਦੇ ਵਿੱਚ ਕਿੰਨੇ ਮੁਲਾਜ਼ਮ ਨੇ, ਕਿੰਨੇ ਆਰਮੀ ਦੇ ਵਿੱਚ ਭਰਤੀ ਨੇ, ਕਿੰਨੀਆਂ ਦੁਕਾਨਾਂ ਨੇ, ਕਿੰਨੇ ਕਿੱਤੇ ਨਾਲ ਜੁੜੇ ਨੇ, ਸਾਰਿਆਂ ਦੀਆਂ ਤਖਤੀਆਂ ਬਾਹਰ ਲਗਾਉਣੀਆਂ ਦੁਕਾਨਾਂ ਦੇ ਬਾਹਰ, ਘਰਾਂ ਦੇ ਬਾਹਰ, ਕਿੰਨਾ ਕੁ ਕੰਸੈਪਟ ਕਿਵੇਂ ਸੋਚਿਆ ਇਹ?
ਉਹ ਇਹ ਸੀਗਾ ਜੀ, ਹੁਣ ਸਾਡੇ ਪਿੰਡ ਫੇਮਸ ਬੰਦੇ ਵੀ ਨੇ, ਜਿਵੇਂ ਸਾਡੇ ਲੱਕੜ ਦੇ ਕਾਰੀਗਰ ਨੇ, ਬਹੁਤ ਅੱਛੇ ਅੱਛੇ ਖੁਰਪੇ ਬਣਾਉਂਦੇ ਆ, ਕਹੀਆਂ ਬਣਾਉਂਦੇ ਆ, ਠੀਕ ਹੈ ਜੀ। ਕੋਈ ਸਾਡੇ ਫੇਮਸ ਬੰਦੇ, ਜਿਵੇਂ ਇੱਕ ਬੰਦਾ ਸਾਡੇ ਪਿੰਡ ਸੱਪਾਂ ਦਾ ਕੰਮ ਕਰਦਾ, ਸੱਪਾਂ ਨੂੰ ਫੜਦਾ, ਠੀਕ ਹੈ, ਉਹਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਉਹ ਨੰਬਰ ਮੰਗਦੇ ਫਿਰੀ ਜਾਂਦੇ ਆ ਉਹਦਾ, ਅਸੀਂ ਪ੍ਰੋਪਰ ਉਹਦਾ ਵੀ ਨੰਬਰ ਲਗਾਇਆ।
ਅੱਛਾ।
ਜਿੰਨੇ ਸਾਡੇ ਪਿੰਡ ਮੁਲਾਜ਼ਮ ਨੇ, ਪੁਲਿਸ 'ਚ ਨੇ, ਆਰਮੀ 'ਚ ਨੇ, ਉਹਨਾਂ ਦਾ ਬਾਇਓਡਾਟਾ, ਉਹਨਾਂ ਦੇ ਫਾਦਰ ਸਾਹਿਬ ਦਾ ਨੇਮ ਵੀ ਹੈ, ਕਿਉਂਕਿ ਇੱਕ ਦੋ ਚੀਜ਼ਾਂ ਜੇ ਮਾੜੀਆਂ ਵੀ ਹੁੰਦੀਆਂ ਨੇ, ਮਾੜੀਆਂ ਚੀਜ਼ਾਂ ਨੂੰ ਜ਼ਿਆਦਾ ਹਾਈਲਾਈਟ ਕੀਤਾ ਜਾਂਦਾ, ਚੰਗੀਆਂ ਚੀਜ਼ਾਂ ਉਹ 'ਚ ਲੁਕ ਜਾਂਦੀਆਂ ਨੇ। ਵੀ ਆਪਾਂ ਚੰਗੀ, ਜੇ ਇੱਕ ਚੀਜ਼ ਮਾੜੀ ਆ, ਦੋ ਚੀਜ਼ਾਂ ਮਾੜੀਆਂ ਨੇ, ਤਾਂ 10 ਚੀਜ਼ਾਂ ਚੰਗੀਆਂ ਲੁਕ ਜਾਂਦੀਆਂ ਨੇ। ਉਹ ਇਹ ਵੀ ਸਾਡੇ ਪਿੰਡ ਪੁਲਿਸ 'ਚ ਵੀ ਨੇ, ਆਰਮੀ 'ਚ ਵੀ ਨੇ, ਡਾਕਟਰ ਵੀ ਨੇ, ਬਾਕੀ ਹੋਰ ਕਾਮਯਾਬ ਹੋਣ ਲਈ ਮਿਹਨਤ ਕਰ ਰਹੇ ਨੇ।
ਬਾਕੀ ਜਿਹੜੇ ਜਿਵੇਂ ਹੋਰ ਹੋ ਜਾਣਗੇ, ਕੋਈ ਇੰਜੀਨੀਅਰ ਬਣਦਾ, ਕੋਈ ਹੋਰ ਅਫਸਰ ਬਣਦਾ, ਤਾਂ ਉਹ ਚੇਂਜਸ ਕੀਤਾ ਜਾਏਗਾ।
ਹਾਂਜੀ, ਬਾਕੀ ਦੋ ਬੱਚੇ ਆ ਸਾਡੇ ਪੰਜਵੀਂ ਜਮਾਤ ਦੇ ਵਿੱਚੋਂ ਪੂਰੇ ਪਟਿਆਲੇ ਡਿਸਟ੍ਰਿਕਟ ਦੇ ਵਿੱਚੋਂ 500 ਚੋਂ 500 ਨੰਬਰ ਲਿੱਤੇ। ਇੱਕ ਗੁੜੀਆ, ਉਹਨੇ 500 ਚੋਂ 499, ਕਿਸੇ ਨੇ ਵੀ ਐਪਰੀਸ਼ੀਏਟ ਨਹੀਂ ਕੀਤਾ ਉਹਨਾਂ ਨੂੰ। ਅਸੀਂ ਸਾਰੀ ਪੰਚਾਇਤ ਨੇ, ਸਾਰੇ ਨਗਰ ਨੇ ਰਲ ਕੇ ਅਸੀਂ ਆਪ ਹੀ ਐਪਰੀਸ਼ੀਏਟ ਕੀਤਾ ਉਹਨਾਂ ਨੂੰ। ਹੋਰ ਬੱਚੇ ਦੇਖਣਗੇ
ਕੱਲ੍ਹ ਨੂੰ ਉਹ ਕਹਿਣਗੇ ਸਾਡੀਆਂ ਫੋਟੋਆਂ ਲਾਓ।
ਹਾਂ, ਉਹਨਾਂ ਦੀ, ਕਿਉਂਕਿ ਇਹ ਫੋਟੋ ਉਹਨਾਂ ਨੇ ਇਹ ਵੀ ਕਹਿਤਾ ਵੀ ਪਿੰਡ ਲੈਵਲ 'ਤੇ ਨਹੀਂ ਇਹ ਫੋਟੋ, ਤੁਸੀਂ ਅੱਗੇ ਵੀ ਜ਼ਿਲ੍ਹਿਆਂ 'ਚ ਲੱਗੇ, ਅੱਗੇ ਵਰਲਡ 'ਚ ਲੱਗਣ, ਠੀਕ ਹੈ। ਉਹ ਉਹਨਾਂ ਦਾ ਮਾਣ ਸਨਮਾਨ ਹੋ ਗਿਆ ਇੱਕ ਵੀ ਯਾਰ ਮੇਰੀ ਫੋਟੋ ਮੇਰੇ ਪਿੰਡ ਦੇ ਬੰਦਿਆਂ ਨੇ ਰਲ ਕੇ ਸਾਡੀ ਫੋਟੋ ਲਗਾਈ ਹੈ, ਸਾਡਾ ਨਾਮ, ਉਹਨਾਂ ਦੇ ਫਾਦਰ ਸਾਹਿਬ ਦਾ ਨਾਮ। ਹਾਲਾਂਕਿ ਉਹਨਾਂ ਨੂੰ ਪੜ੍ਹਾਉਣ ਵਾਲਾ ਵੀ ਕੋਈ ਨਹੀਂ ਹੈਗਾ, ਬਿਲਕੁਲ ਗਰੀਬ ਘਰੋਂ ਨੇ। ਹਾਂ, ਅਤੇ 500 'ਚੋਂ 500 ਨੰਬਰ ਪਟਿਆਲੇ ਡਿਸਟ੍ਰਿਕਟ ਦੇ ਵਿੱਚੋਂ ਫਸਟ ਆਉਣਾ ਬਹੁਤ ਵੱਡੀ ਗੱਲ ਹੈ।
ਤੇ ਉਹ ਐਪਰੀਸ਼ੀਏਟ ਉਹਨੂੰ ਸਰਕਾਰਾਂ ਬਣ, ਫਿਰ ਅਗਲਾ ਕਹਿੰਦਾ ਵੀ ਬੱਚੇ ਪੁੱਠੇ ਰਸਤਿਆਂ 'ਤੇ ਤੁਰ ਪਏ, ਜਦ ਐਪਰੀਸ਼ੀਏਟ ਹੀ ਨਹੀਂ ਕਰੂਗਾ ਕੋਈ।
ਬਿਲਕੁਲ ਬਿਲਕੁਲ। ਪਰ ਜਦੋਂ ਕੋਈ ਬਾਹਰਲੇ ਪਿੰਡ ਦਾ ਕੋਈ ਬਲੌਗਰ ਜਾਂ ਕੋਈ ਫੋਟੋ ਖਿਚਾਉਣ, ਸੈਲਫੀ ਲੈਣ ਲਈ ਆਉਂਦਾ, ਕਿਸੇ ਦੇ ਘਰ ਦੇ ਬਾਹਰ, ਬੂਹੇ ਬਾਹਰ ਖੜ੍ਹ ਕੇ, ਚੌਂਕ ਦੇ ਬਾਹਰ ਖੜ੍ਹ ਕੇ ਸੈਲਫੀਆਂ ਲੈਂਦਾ, ਤਾਂ ਆਪਣੇ ਪਿੰਡ ਦਾ ਇੱਕ ਨਾਗਰਿਕ ਹੋਣਾ, ਮੈਂਬਰ ਹੋਣਾ ਮਾਣ ਫਖਰ ਵਾਲੀ ਗੱਲ ਮੰਨਦੇ ਹੋ?
ਬਹੁਤ ਜੀ, ਬਹੁਤ ਮਾਣ ਵਾਲੀ ਗੱਲ ਹੈ ਜੀ। ਸਾਡੇ ਪਿੰਡ ਨੂੰ ਰਸਤੇ ਵਾਲੇ ਜਿੰਨੇ ਵੀ ਆ ਕੇ ਜਾਂਦੇ ਆ ਤਾਂ ਰੁਕ ਕੇ ਜਾਂਦੇ ਆ। ਸਾਡੇ ਜਿੰਨੇ ਵੀ ਪਿੰਡ ਦੀ ਐਂਟਰੈਂਸ ਆ, ਉੱਥੇ ਖੜ੍ਹ ਕੇ ਸਾਰੇ ਦੇਖ ਕੇ ਜਾਂਦੇ ਆ। ਸਾਡੇ ਜਿੰਨੇ ਕੋਈ ਵੀ ਆਉਂਦਾ ਜੀ, ਸਾਡੇ ਜਿੰਨੇ ਵੀ ਰਸਤੇ ਰਾਹੀ ਨੇ ਜਾਣ ਵਾਲੇ, ਉਹ ਸਾਰੇ ਸਾਡੇ ਪਿੰਡ ਵਿੱਚ ਦੇਖ ਕੇ ਅਤੇ ਕੋਈ ਪਿੰਡ ਦਾ ਮਿਲਦਾ ਉਹਨਾਂ ਨੂੰ, ਉਹਨਾਂ ਨੂੰ ਦੱਸ ਕੇ ਵੀ ਇਹ ਪਿੰਡ ਬਹੁਤ ਸੋਹਣਾ ਲੱਗਦਾ। ਇਹ ਸਾਰਾ ਜੀ ਸਾਡੇ ਪਿੰਡ ਦਾ, ਨਗਰ ਦਾ, ਸਾਰੇ ਦਾ ਸਹਿਯੋਗ ਹੈ ਜੀ। ਬਹੁਤ ਸੋਹਣਾ ਕੰਸੈਪਟ ਲੈ ਕੇ ਤੁਰਿਆ ਸੀਗਾ ਵਰਿੰਦਰ ਅਤੇ ਸਾਡੇ ਸਰਪੰਚ ਸਾਹਿਬ ਨੇ ਜੀ ਜਾਨ ਨਾਲ, ਪੂਰੀ ਜੀ ਜਾਨ ਨਾਲ ਕੰਮ ਕੀਤਾ ਜੀ। ਇਹ ਸਾਰਾ ਪਿੰਡ ਅਸੀਂ ਹਾਲੇ ਇਹ ਔਨ ਪ੍ਰੋਸੈਸ ਹੈ ਜੀ। ਇਹ 70% ਕੰਪਲੀਟ ਹੈ ਜੀ, ਹਾਲੇ 30% ਰਹਿੰਦਾ। ਜਿੰਨਾ ਵੀ ਸਾਡੇ ਪਿੰਡ ਖਿਡਾਰੀ ਨੇ, ਜਿੰਨੇ ਵੀ ਸਾਡੇ ਪਿੰਡ ਮੁੰਡੇ ਖੇਡਣ ਨਾਲ ਖੇਡਾਂ 'ਚ ਨੇ, ਅਤੇ ਸਾਡੇ ਸਰਪੰਚ ਸਾਹਿਬ ਅਤੇ ਪੰਚਾਇਤ ਅਤੇ ਪਿੰਡ ਦੇ ਨਾਗਰਿਕ ਸਾਡੇ ਸਾਰੇ ਐਪਰੀਸ਼ੀਏਟ ਕਰਦੇ ਨੇ। ਅਤੇ ਜਿੰਨੇ ਵੀ ਸਾਡੇ ਮੁਲਾਜ਼ਮ ਨੇ, ਉਹਨਾਂ ਦੇ ਸਾਰਿਆਂ ਦੇ ਬੋਰਡ ਲਗਾਏ ਗਏ ਨੇ। ਅਤੇ ਜਿੰਨੇ ਵੀ ਸਾਡੇ ਲੱਕੜ ਮਿਸਤਰੀ, ਪਲੰਬਰ, ਸਾਡੇ ਜੀ ਇਲੈਕਟ੍ਰੀਸ਼ਨ, ਪਲੰਬਰ, ਲੱਕੜ ਮਿਸਤਰੀ, ਮਤਲਬ ਟੋਟਲੀ ਸਾਡੇ ਹੈਗੇ ਸਕਿੱਲ ਵਾਲੇ ਮੁੰਡੇ ਸਾਰੇ ਹੀ ਹੈਗੇ ਜੀ। ਸਿੰਗਰ ਵੀ ਹੈਗੇ ਜੀ, ਵਰਿੰਦਰ ਖੁਦ ਸਿੰਗਰ ਆ ਜੀ। ਇਹ ਦੇਖੋ, ਇਹ ਕੰਮ ਸਾਰੇ ਮਤਲਬ ਕਿ ਸਿੰਗਰ, ਇਹਨੇ ਆਪਦਾ ਵਿਚਾਰੇ ਨੇ ਕੰਮ ਛੱਡਿਆ ਜੀ 10 ਦਿਨ, ਅਤੇ ਇੱਥੇ ਸਾਡੇ ਨਾਲ ਪੰਚਾਇਤ ਮੈਂਬਰ ਅਤੇ ਸਰਪੰਚ ਸਾਹਿਬ ਨਾਲ ਰਾਏ ਕੀਤੀ ਤਾਂ ਅਸੀਂ ਸਟਾਰਟ ਕੀਤਾ।
ਅੱਛਾ।
ਇਹ ਹਫ਼ਤੇ 'ਚ ਇੰਨਾ ਪਿੰਡ ਕੰਪਲੀਟ ਕਰ ਲਿਆ ਸੀ। ਇਹਦੀ ਮੇਨਟੇਨੈਂਸ ਲਈ ਵੀ ਅਸੀਂ ਬੰਦੇ ਰੱਖੇ ਨੇ, ਅਤੇ ਜਿੰਨੀ ਵੀ ਗਰੀਨਰੀ ਹੈ ਜੀ, ਜਿੰਨੇ ਵੀ ਬੂਟੇ ਨੇ ਆਪਣੇ, ਜਿੰਨਾ ਵੀ ਕੋਈ ਪੇਂਟ ਹੈ, ਸਾਰਿਆਂ ਦੀ ਮੇਨਟੇਨੈਂਸ ਲਈ ਅਲੱਗ-ਅਲੱਗ ਅਸੀਂ ਬੰਦੇ ਰੱਖੇ ਨੇ। ਅਤੇ ਉਹ ਅਸੀਂ ਸਰਪੰਚ ਸਾਹਿਬ ਨੂੰ ਕਿਹਾ ਵੀ ਸਾਰਿਆਂ ਨੂੰ ਜ਼ਰੂਰ ਨਾਲ ਤੋਰੋ ਪਿੰਡ ਨੂੰ, ਅਤੇ ਸਾਰੇ ਪਿੰਡ ਦਾ ਸਹਿਯੋਗ ਹੈ ਜੀ ਅਤੇ ਸਰਪੰਚ ਸਾਹਿਬ ਦਾ ਸਹਿਯੋਗ ਆ।
ਬਿਲਕੁਲ ਬਿਲਕੁਲ। ਪੂਰਾ ਨਗਰ, ਕਹਿੰਦੇ ਜਦੋਂ ਪੂਰਾ ਨਗਰ ਇਕਜੁੱਟ ਹੋ ਜਾਵੇ, ਕੋਈ ਸੋਚ ਨੂੰ ਅਪਣਾ ਲਵੇ, ਤਾਂ ਫਿਰ ਹਰ ਪਿੰਡ ਜਿਹੜਾ ਹੈਗਾ ਉਹ ਸਾਧੋ ਹੇੜੀ ਪਿੰਡ ਵਰਗਾ ਬਣ ਜਾਂਦਾ। ਜੇਕਰ ਤੁਸੀਂ ਵੀ ਆਪਣੇ ਪਿੰਡ ਦੇ ਵਿੱਚ ਅਜਿਹਾ ਕੰਸੈਪਟ ਜਿਹੜਾ ਹੈਗਾ ਉਸ ਨੂੰ ਲੈ ਕੇ ਆਉਣਾ ਚਾਹੁੰਦੇ ਹੋ, ਤਾਂ ਇਹਨਾਂ ਨੌਜਵਾਨਾਂ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਇਹਨਾਂ ਦੇ ਪਿੰਡ ਦੇ ਪੰਚਾਇਤ ਦੇ ਜਿਹੜੇ ਨੌਜਵਾਨ ਨੇ, ਇਹਨਾਂ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਵਾਕਈ ਵੱਖਰਾ ਕੰਸੈਪਟ ਹੈ, ਵੱਖਰੀ ਪਹਿਚਾਣ ਆ। ਤਾਂ ਫਿਰ NRI ਕਿਉਂ ਆਪਣੇ ਪਿੰਡ ਨੂੰ ਅਜਿਹੀ ਦਿੱਖ ਕਿਉਂ ਨਹੀਂ ਦੇ ਸਕਦੇ? ਮਹਿਜ ਥੋੜ੍ਹੇ ਜਿਹੇ ਪੈਸੇ ਖਰਚ ਕੇ ਆਪਣੇ ਪਿੰਡ ਨੂੰ ਇੱਕ ਸੱਭਿਆਚਾਰਕ ਸੋਚ ਨਾਲ ਕਿਉਂ ਨਹੀਂ ਜੋੜ ਸਕਦੇ? ਜੇਕਰ ਵਾਕਈ ਪੰਜਾਬ ਸਰਕਾਰ ਰੰਗਲਾ ਪੰਜਾਬ ਬਣਾਉਣ ਦੀ, ਰੰਗਲੇ ਪਿੰਡ ਬਣਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ, ਤਾਂ ਫਿਰ ਇਹ ਸਾਧੋ ਹੇੜੀ ਦੀ ਪੰਚਾਇਤ ਇਸ ਨੌਜਵਾਨਾਂ ਨੂੰ ਕਿਉਂ ਨਹੀਂ ਐਪਰੀਸ਼ੀਏਟ ਕਰ ਸਕਦੇ? ਇਹ ਵਾਕਈ ਕਰਨ ਯੋਗ ਬਣਦਾ ਹੈ। ਅਸੀਂ ਵੀ ਸਾਡੇ ਅਦਾਰੇ ਵੱਲੋਂ ਇਸ ਪਿੰਡ ਦੇ ਵਿਲੱਖਣ ਸੋਚ ਰੱਖਣ ਵਾਲੇ ਨੌਜਵਾਨਾਂ ਨੂੰ, ਪਿੰਡ ਦੇ ਪੰਚਾਇਤ ਨੂੰ ਮੁਬਾਰਕਬਾਦ ਦਿੰਦੇ ਹਾਂ।
ਕਿਉਂਕਿ ਇਸ ਪਿੰਡ ਨੇ ਆਪਣੀ ਵਿਰਾਸਤ ਨੂੰ ਅੱਗੇ ਲੈ ਕੇ ਆਂਦਾ ਆ, ਆਪਣੀ ਸੋਚ ਨੂੰ ਅੱਗੇ ਲੈ ਕੇ ਆਂਦਾ ਆ ਤੇ ਲੋਕਾਂ ਸਾਹਮਣੇ ਰੱਖ ਕੇ ਰੱਖ ਦਿੱਤਾ ਕਿ ਸਾਧੋ ਹੇੜੀ ਦੇ ਲੋਕ ਨੌਜਵਾਨ ਜਿਹੜੇ ਨੇ ਉਹ ਇਹਨਾਂ ਇਹਨਾਂ ਕੰਮਾਂ ਵਿੱਚ ਮਾਹਰ ਰੱਖਦੇ ਨੇ। ਬਕਾਇਦਾ ਉਹਨਾਂ ਦੇ ਤਖਤੀਆਂ, ਬੋਰਡ ਲਗਾਏ ਹੋਏ ਨੇ। ਹੋਰ ਵੀ ਇੱਥੇ ਬਹੁਤ ਵਧੀਆ ਕਨਸੈਪਟ ਨੇ। ਇੱਕ ਵਾਰ ਸਾਧੋ ਹੇੜੀ ਪਿੰਡ ਆ ਕੇ ਜ਼ਰੂਰ ਵੇਖਿਓ। ਇਹਨਾਂ ਨੌਜਵਾਨਾਂ ਦੀ ਸੋਚ ਹੈ, ਤੁਸੀਂ ਵੀ ਆਪਣੇ ਪਿੰਡਾਂ ਤੇ ਅਜਮਾ ਸਕਦੇ ਹੋ ਅਤੇ ਤੁਸੀਂ ਵੀ ਆਪਣੇ ਪਿੰਡ ਨੂੰ ਇੱਕ ਵਿਲੱਖਣ ਜਿਹਾ ਪਿੰਡ ਜਿਹੜਾ ਹੈਗਾ ਉਹ ਬਣਾ ਸਕਦੇ ਹੋ। ਨਾਭਾ ਤੋਂ ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁੱਖਾ ਖੇੜੀਵਾਲਾ।